ਮਾਫ ਕਰਿਓ, ਮੇਰਾ ਵਿਸ਼ਾ ਨਹੀਂ। ਆ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ, ਆ ਕਿੰਨਾ ਹਫ਼ਤਾ ਕੁ ਹੋ ਗਿਆ ਰੌਲਾ ਚੱਲਦਾ। ਅਖੀਰੀ ਉਹਨਾਂ ਨੇ ਕੱਲ੍ਹ ਬਿਆਨ ਦਿੱਤਾ, ਕਹਿੰਦੇ ਪਹਿਲਾਂ ਸਾਬਤ ਤਾਂ ਕਰ ਲਓ ਮੈਂ ਬਲਾਤਕਾਰੀ ਹਾਂ, ਫਿਰ ਕਹਿ ਲਿਓ, ਲਾਹ ਲਿਓ ਚਾਅ। ਹਜੇ ਸਾਬਤ ਸਬੂਤ ਨਹੀਂ ਹੈ, ਕਾਹਤੋਂ ਭੰਡਦੇ ਹੋ? 10 ਲੱਖ ਬੰਦੇ ਨੂੰ ਅੰਮ੍ਰਿਤ ਛਕਾਇਆ ਉਹਨੇ, 10 ਲੱਖ, ਉਹ ਸਭ ਆਪਾਂ ਖੂਹ ਚ ਪਾਤੇ, ਉਹ ਸਭ ਛੱਡਤੀਆਂ ਗੱਲਾਂ ਸਭ। ਬਸ ਆਹ ਕਮੀ, ਉਹ ਵੀ ਹਜੇ ਪੱਕਾ ਸਾਬਤ ਨਹੀਂ ਹੋਇਆ, ਪ੍ਰੂਫ ਨਹੀਂ ਹੈ। ਬਸ ਜਿਉਂ ਲੱਗੇ ਆਂ ਭੰਡਣ ਆਪਾਂ, ਇਹ ਤਾਂ ਐਂ ਹੁੰਦੇ ਆ ਡੇਰੇਦਾਰ ਐ, ਡੇਰੇਦਾਰ ਐ, ਡੇਰੇਦਾਰ ਐ। ਤੁਸੀਂ ਭਲੇ ਮਾਣਸ ਹੋ ਇਕੱਲੇ, ਡੇਰੇਦਾਰ ਮਾੜੇ, ਤੁਸੀਂ ਦੁੱਧ ਧੋਤੇ ਹੋ। ਆਹ ਸਾਡਾ ਹਾਲ ਹੈ। ਕਮੀਆਂ ਹੀ ਦੇਖਦੇ ਹਾਂ ਆਪਾਂ ਦੂਜਿਆਂ 'ਚ। ਕਿਸੇ ਨੂੰ ਸਲਾਹ ਵੀ ਲਓ, ਕਿਸੇ ਦੇ ਗੁਣ ਵੀ ਗਾ ਦਿਓ ਵੀ ਹਾਂ ਬਈ ਆਹ ਗੁਣ ਹੈਗਾ ਇਹ 'ਚ। ਆਖੋ ਸਤਿਨਾਮ
ਸ਼੍ਰੀ ਵਾਹਿਗੁਰੂ ਜੀ।
ਅਸੀਂ ਆਪਣੀ ਹਉਮੈ ਏਡੀ ਵੱਡੀ ਕੀਤੀ ਹੈ, ਅਸੀਂ ਚੰਗਾ ਕਹਿਣਾ ਹੀ ਨਹੀਂ ਕਿਸੇ ਨੂੰ। ਸਾਰ ਕਿਤਾਵਲੀ ਦਾ ਬਚਨ ਹੈ, ਕਹਿੰਦੇ ਦੁਨੀਆ ਤੇ ਡੇਢ ਬੰਦਾ ਹੈ, ਦੋ ਨਹੀਂ, ਇੱਕ ਨਹੀਂ, ਕਹਿੰਦੇ ਡੇਢ ਬੰਦਾ ਹੈ। ਉਹ ਕਹਿੰਦੇ ਡੇਢ ਕਿਉਂ? ਕਹਿੰਦੇ ਇੱਕ ਆਪ, ਦੂਜਾ ਅੱਧਾ। ਕਹਿੰਦੇ ਡੇਢ ਹੀ ਬੰਦਾ ਹੈ ਦੁਨੀਆ ਤੇ। ਵਾਕਈ ਆਪਸ ਕੋ ਦੀਰਘ ਕਰ ਜਾਣੇ, ਔਰਨ ਕੋ ਲਗ ਮਾਤ। ਆਪਦੇ ਆਪ ਨੂੰ ਕਹਿੰਦਾ ਮੈਂ ਪੂਰਾ ਅੱਖਰ ਹਾਂ, ਦੂਜੇ ਤਾਂ ਲਗਾ ਮਾਤਰਾ ਹੀ ਹੈ। ਆਹ ਸਾਡਾ ਹਾਲ ਹੈ। ਨਹੀਂ ਪਿਆਰੇ, ਜਿੰਨਾ ਚਿਰ ਨਜ਼ਰੀਆ ਨਹੀਂ ਨਾ ਬਦਲਦਾ, ਓਨਾ ਚਿਰ ਸਿੱਖੀ ਦੀ ਚੜ੍ਹਦੀ ਕਲਾ ਨਹੀਂ ਹੋਣੀ। ਅਸੀਂ ਵੇਖਣ ਹੀ ਲੋਕਾਂ ਦੇ ਔਗਣ ਗਿੱਝੇ ਆਂ।